ਚੋਣਾਂ ਬੇਸ਼ੱਕ ਪਹਿਲੀ ਵਾਰ ਨਹੀਂ ਆਈਆਂ, ਪਰ ਜਿਹੜਾ ਇਸ ਵਾਰ ਮੈਨੂੰ ਤਬਦੀਲੀ ਲੱਗ ਰਹੀ ਹੈ, ਉਹ ਜ਼ਰੂਰ ਬੜੇ ਸਾਲ ਬਾਅਦ ਪਹਿਲੀ ਵਾਰ ਆਈ ਹੈ। ਉੱਨੀ ਸੌ ਉਨਾਨਵੇਂ ਚ ਜਿਹੜੇ ਮੇਰੇ ਬਰਾਬਰ ਦੇ ਨੇ ਉਮਰ 'ਚ, ਉਹ ਭਰ ਜਵਾਨੀ ਸੀ, ਜਦੋਂ ਇਲੈਕਸ਼ਨਾਂ ਦੇ ਵਿੱਚ ਪੰਜਾਬ ਨੇ ਫੈਸਲਾ ਕੀਤਾ ਕਿ ਦਰਬਾਰ ਸਾਹਿਬ ਤੋਂ ਹਮਲੇ ਦੇ ਹੱਕ 'ਚ ਤੇ ਵਿਰੋਧ ਵਿੱਚ ਜਿਹੜੇ ਲੋਕ ਨੇ, ਅਸੀਂ ਉਹਨਾਂ ਦੇ ਹਿਸਾਬ ਨਾਲ ਵੋਟਾਂ ਪਾਵਾਂਗੇ। ਤੁਸੀਂ ਧਿਆਨ ਨਾਲ ਸੋਚੋ, ਆਪਣੇ ਬਜ਼ੁਰਗਾਂ ਨੂੰ ਪੁੱਛੋ ਜਾਂ YouTube ਰਾਹੀਂ ਦੇਖੋ, ਉਹ ਰਿਜ਼ਲਟ ਆਪਣੇ ਆਪ 'ਚ ਦੱਸਦੇ ਨੇ। ਸਾਰੇ ਪੰਜਾਬ ਦੇ ਵਿੱਚ ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਸਹਿਮਤੀ ਪ੍ਰਗਟ ਕਰਨ ਵਾਲੇ ਕੈਂਡੀਡੇਟ ਖੜੇ ਸੀ, ਉੱਥੇ ਕਾਂਗਰਸ ਵੀ ਖੜੀ ਸੀ, ਉੱਥੇ ਬਾਦਲ ਦਲ ਵੀ ਖੜਾ ਸੀ। ਬੇਸ਼ੱਕ ਬੀਜੇਪੀ ਉਸ ਟਾਈਮ ਹੋਂਦ 'ਚ ਨਹੀਂ ਸੀ ਆਈ, ਤਾਂ ਉਹ ਨਹੀਂ ਸੀ ਖੜੀ, ਉਹਦਾ ਸਮਰਥਨ ਜਿਹੜਾ ਹੈ ਉਸ ਵੋਟ ਦਾ ਉਹ ਕਾਂਗਰਸ ਨੂੰ ਸੀ। ਪਟਿਆਲੇ ਦੀ ਮੈਨੂੰ ਇੰਨੀ ਕੁ ਸੁਰਤ ਹੈ ਕਿ ਜਦੋਂ ਅਤਿੰਦਰਪਾਲ ਸਿੰਘ ਜਿਹੜਾ ਜੇਲ੍ਹ 'ਚ ਸੀ, ਇੱਥੋਂ ਪਟਿਆਲੇ ਤੋਂ ਫੈਸਲਾ ਹੋ ਗਿਆ। ਪਟਿਆਲੇ ਦੇ ਲੋਕ ਅਸੀਂ ਸਾਰੇ ਅਤਿੰਦਰਪਾਲ ਸਿੰਘ ਨੂੰ ਨਹੀਂ ਜਾਣਦੇ ਸੀ। ਅਸੀਂ ਜੇ ਜਾਣਦੇ ਸੀ, ਚਾਹੇ ਕੋਈ ਛੋਟਾ ਸੀ, ਵੱਡਾ ਸੀ, ਉਹ ਇਸ ਗੱਲ ਨੂੰ ਜਾਣਦਾ ਸੀ ਕਿ ਜੇ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੇ ਤੇ ਉਹਨਾਂ ਨਾਲ ਗਿਟਮਿਟ ਕਰਨ ਵਾਲੇ ਲੋਕਾਂ ਨੂੰ ਹਰਾਉਣਾ ਹੈ ਤੇ ਉਹਦੇ ਵਿਰੋਧ ਵਿੱਚ ਜਿਨ੍ਹਾਂ ਨੇ ਵੀ, ਚਾਹੇ ਮਾਨ ਸਾਹਿਬ ਨੇ ਅਸਤੀਫਾ ਦਿੱਤਾ ਹੈ, ਚਾਹੇ ਮੰਡ ਸਾਹਿਬ ਨੇ ਆਪਣੀ ਇੱਕ ਲੜਾਈ ਲੜੀ ਹੈ, ਆਪਣੇ ਭਰਾ ਗਵਾਏ ਨੇ, ਚਾਹੇ ਬੀਬੀ ਬੁਲਾਰਾ ਨੇ ਆਪਣਾ ਹਸਬੈਂਡ ਸ਼ਹੀਦ ਕਰਵਾਇਆ ਹੈ, ਚਾਹੇ ਭਾਈ ਬੇਅੰਤ ਸਿੰਘ ਦੇ ਮਿਸਿਸ ਬੀਬੀ ਬਿਮਲ ਕੌਰ ਖਾਲਸਾ, ਉਹਨਾਂ ਦੇ ਪਿਤਾ ਜੀ ਸੁੱਚਾ ਸਿੰਘ ਜੀ ਮਲੋਆ, ਇੱਦਾਂ ਦੇ ਜਿਹੜੇ ਕੈਂਡੀਡੇਟ ਸਾਰੇ ਪੰਜਾਬ 'ਚ ਖੜੇ ਸੀ, ਉਹਨਾਂ ਸਾਰਿਆਂ ਨੂੰ ਤੁਸੀਂ ਜਿਤਾਇਆ, ਪੰਜਾਬ ਦੇ ਲੋਕਾਂ ਨੇ ਜਿਤਾਇਆ। ਇਹ ਜ਼ਰੂਰੀ ਨਹੀਂ ਕਿ ਸਾਨੂੰ ਸਮਝ ਨਾ ਲੱਗੀ ਹੋਵੇ, ਆਪਾਂ ਧਿਆਨ ਨਹੀਂ ਦਿੱਤਾ ਉਸ ਪਾਸੇ। ਹਾਂ, ਕਾਂਗਰਸ ਨੂੰ ਤਾਂ ਹਰਾਉਣਾ ਸੀ, ਇਹ ਗੱਲ ਸਮਝ ਆਉਂਦੀ ਹੈ, ਪਰ ਇਹ ਵੀ ਨਾਲ ਸਮਝੋ ਕਿ ਬਾਦਲ ਦੇ ਬੰਦੇ ਕਿਉਂ ਹਰਾਤੇ ਪੰਜਾਬ ਨੇ। ਮੈਂ ਉੱਨੀ ਸੌ ਉਨਾਨਵੇਂ ਦੀ ਗੱਲ ਕਰਦਾ, ਇਹਦਾ ਮਤਲਬ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਜਿਹੜੀ ਧਿਰ ਸੰਤ ਜਰਨੈਲ ਸਿੰਘ ਨੂੰ ਕਾਂਗਰਸ ਦਾ ਏਜੰਟ ਕਹਿੰਦੀ ਰਹੀ ਹੈ, ਅਸੀਂ ਉਹਨੂੰ ਵੀ ਹਰਾਉਣਾ ਹੈ। ਉਸ ਤੋਂ ਬਾਅਦ ਇੱਕ ਐਸਾ ਪ੍ਰਭਾਵ ਪਾਇਆ ਗਿਆ ਕਿ ਬਾਦਲ ਜਿਹੜੇ ਨੇ ਉਹ ਪੰਥ ਪ੍ਰਸਤ ਨੇ। ਉਹਨਾਂ ਪੰਥ ਪ੍ਰਸਤਾਂ ਨੇ ਕਾਂਗਰਸ ਤੇ ਬੀਜੇਪੀ ਨਾਲ ਰਲ ਕੇ ਜੋ ਅਗਲੇ ਚਾਲੀ ਸਾਲ 'ਚ ਪੰਜਾਬ ਦਾ ਘਾਣ ਕੀਤਾ ਹੈ, ਉਹਦਾ ਸਿਖਰ ਹੈ ਅੰਮ੍ਰਿਤਪਾਲ ਸਿੰਘ ਦਾ ਕੈਂਡੀਡੇਟ ਦੇ ਤੌਰ ਤੇ ਖੜਨ।
ਤੇ ਉਹਦਾ ਵਿਰੋਧ ਕਰਨਾ ਬਾਦਲ ਦਾ ਵਿਰੋਧ, ਵਿਰਸਾ ਸਿੰਘ ਵਲਟੋਹਾ ਖੜਾ। ਇਹੀ ਗੱਲ ਉਹਨਾਂ ਨੇ ਅਤਿੰਦਰਪਾਲ ਦੇ ਖਿਲਾਫ ਬਲਵੰਤ ਸਿੰਘ ਰਾਮੂਵਾਲੀਆ ਖੜਾ ਸੀ ਪਟਿਆਲੇ 'ਚ ਉਹਨਾਂ ਦੇ ਵਿੱਚ, ਉਧਰੋਂ ਵਿਨੋਦ ਸ਼ਰਮਾ ਖੜਾ ਸੀ। ਸਾਡੇ ਕੰਨਾਂ 'ਚ, ਅਸੀਂ ਨੌਜਵਾਨ ਸੀ, ਮੇਰੀ ਉਮਰ ਆਹੀ ਪੱਚੀ ਛੱਬੀ ਸਾਲ ਸਤਾਈ ਸਾਲ ਦੀ ਹੋਊਗੀ, ਸਾਡੇ ਕੰਨਾਂ 'ਚ ਖਬਰਾਂ ਪੈਂਦੀਆਂ ਸੀ। ਵਿਨੋਦ ਸ਼ਰਮਾ ਕਹਿੰਦਾ ਪੈਸੇ ਜਿੰਨੇ ਮਰਜ਼ੀ ਲੈ ਜਾਣ ਮੁੰਡਿਆਂ ਨੂੰ ਕਹੋ, ਸਾਨੂੰ ਮੁੰਡੇ ਕਹਿੰਦੇ ਸੀ, ਭਾਵ ਜਿੰਨੇ ਸਾਰੇ ਸੀਗੇ ਅਤਿੰਦਰਪਾਲ ਦੇ ਨਾਲ ਚੱਲਦੇ ਸੀ ਉਹਨਾਂ ਨੂੰ ਮੁੰਡੇ ਕਹਿੰਦੇ ਸੀ। ਮੁੰਡਿਆਂ ਨੂੰ ਕਹੋ ਪੈਸੇ ਜਿੰਨੇ ਮਰਜ਼ੀ ਲੈ ਲਓ ਪਰ ਖੜੇ ਰਹੋ। ਉਹਨੂੰ ਲਾਲਚ ਸੀ ਕਿ ਸਿੱਖ ਦੋ ਖੜੇ ਰਹਿਣ ਤੇ ਮੈਨੂੰ ਵੋਟਾਂ ਪੈ ਜਾਣਗੀਆਂ, ਮੈਂ ਗੈਰ ਸਿੱਖ ਹਾਂ। ਇਹ ਉਹਨੂੰ ਸੀ ਕਾਂਗਰਸ ਵਾਲੇ ਨੂੰ। ਤੇ ਬਲਵੰਤ ਸਿੰਘ ਰਾਮੂਵਾਲੀਆ ਹਰ ਸਟੇਜ ਤੇ ਕਹਿੰਦਾ ਸੀ ਕਿ ਮੇਰੇ ਨਾਲ ਅੱਠ ਐਮਐਲਏ ਨੇ ਬਾਦਲ ਦਲ ਵਾਲਾ, ਮੈਨੂੰ ਕੌਣ ਹਰਾ ਦੂਗਾ? ਪਰ ਜਿਹੜਾ ਰਿਜ਼ਲਟ ਆਇਆ, ਨਾ ਰਾਮੂਵਾਲੀਆ ਜਿੱਤ ਸਕਿਆ, ਨਾ ਮਨੋਜ ਸ਼ਰਮਾ ਜਿੱਤ ਸਕਿਆ। ਤੀਜੀ ਧਿਰ ਜਿਹੜੀ ਤੁਹਾਡੀ ਧਿਰ ਸੀ, ਜਿਹੜੀ ਤੁਹਾਡੀ ਸੋਚ ਦੀ ਧਿਰ ਸੀ, ਉਹ ਸੋਚ ਅੱਜ ਕਿਹਦੇ ਕੋਲ ਹੈ? ਅੱਜ ਉਹ ਸਿਮਰਨਜੀਤ ਸਿੰਘ ਮਾਨ ਕੋਲ ਹੈ, ਜਿਹੜੀ ਸੋਚ ਨੇ ਉੱਨੀ ਸੌ ਨੜਿੰਨਵੇਂ ਚ ਫੈਸਲਾ। ਆਹ ਚੀਜ਼ਾਂ ਆਪਾਂ ਆਪਸੇ ਸਾਂਝੀਆਂ ਕਰਨੀਆਂ ਨੇ। ਕੀ ਉਸ ਸੋਚ ਨੂੰ ਲੈ ਕੇ ਕੋਈ ਅੱਗੇ ਵੀ ਚੱਲਿਆ ਕਿ ਸੰਤ ਜਰਨੈਲ ਸਿੰਘ ਦੀ ਸ਼ਹਾਦਤ ਤੋਂ ਬਾਅਦ ਉਹ ਸੋਚ ਖਤਮ ਹੋ ਗਈ? ਜਦੋਂ ਤੁਸੀਂ ਇਸ ਚੀਜ਼ ਦਾ ਨਿਰਣਾ ਕਰੋਗੇ ਤੁਹਾਨੂੰ ਸਪਸ਼ਟ ਲੱਗੂਗਾ ਕਿ ਚਾਲੀ ਸਾਲ 'ਚ ਉਹੀ ਸੋਚ ਜਿਹੜੀ ਸ਼ਹੀਦ ਹੋਈ ਸੀ, ਸੋਚ ਨਹੀਂ ਕਦੇ ਸ਼ਹੀਦ ਹੁੰਦੀ ਹੁੰਦੀ, ਜਿਹਨੂੰ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਸੰਤ ਜਰਨੈਲ ਸਿੰਘ ਨੂੰ ਸ਼ਹੀਦ ਕਰਕੇ, ਉਹ ਸੋਚ ਨਹੀਂ ਮਰੀ। ਉਹ ਨਾ ਕੇਵਲ ਜਿੰਦੀ ਰਹੀ ਹੈ ਬਲਕਿ ਉਹਨੇ ਆਪਣੇ ਉੱਤੇ ਹੋਏ ਜ਼ੁਲਮਾਂ ਤੋਂ ਬਾਵਜੂਦ ਵੀ ਆਪਣਾ ਸਟੈਂਡ ਨਹੀਂ ਛੱਡਿਆ। ਉਹ ਗਰੀਬ ਹੋ ਗਏ ਨੇ। ਅੱਜ ਅਸੀਂ ਸਭ ਤੋਂ ਗਰੀਬ ਕੈਂਡੀਡੇਟ ਹਾਂ। ਦੁਨੀਆ ਭਰ ਚ ਇੱਕ ਆਵਾਜ਼ ਜਾਂਦੀ ਹੈ ਕਿ ਸਿੱਖਾਂ ਦੇ ਲੰਗਰ ਲੱਗਦੇ ਨੇ, ਉਹ ਸੱਚ ਹੈ, ਸਿੱਖ ਸਾਰਾ ਕੁਝ ਕਰਦੇ ਨੇ, ਪਰ ਇੱਥੇ ਇੱਕ ਇਹ ਵੀ ਸੱਚ ਹੈ ਕਿ ਸਿਮਰਨਜੀਤ ਸਿੰਘ ਮਾਨ ਦੇ ਕੈਂਡੀਡੇਟ ਸਭ ਤੋਂ ਗਰੀਬ। ਉਹਦਾ ਗਰੀਬੀ ਦਾ ਕਾਰਨ ਮੁੱਖ ਇਹ ਹੈ ਕਿ ਉਹਨਾਂ ਨੇ ਕਦੇ ਨਸ਼ਾ ਨਹੀਂ ਵੇਚਿਆ, ਉਹਨਾਂ ਨੇ ਕਦੇ ਉਸ ਚੀਜ਼ ਨਾਲ ਸਮਝੌਤਾ ਨਹੀਂ ਕੀਤਾ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੁੰਦਾ ਹੋਵੇ। ਪਾਣੀਆਂ ਤੇ ਚੁੱਪ ਚੁੱਪ ਨਹੀਂ ਕੀਤੇ ਅਸੀਂ। ਬਾਦਲ ਤੇ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਤਿੰਨ ਦੇ ਵਿੱਚ ਪੰਜਾਬ ਵਿਧਾਨ ਸਭਾ 'ਚ ਸਾਂਝੇ ਤੌਰ ਤੇ ਇੱਕ ਮਤਾ ਪਾਸ ਕੀਤਾ ਹੈ, ਜਿਹਨੂੰ ਧਾਰਾ ਪੰਜ ਲਾ ਕੇ ਉਹਨਾਂ ਨੇ ਪਾਸ ਕੀਤਾ ਹੈ ਕਿ ਜਿਹੜੇ ਪਾਣੀ ਜਾ ਰਹੇ ਨੇ ਇਹ ਜਾਂਦੇ ਰਹਿਣਗੇ, ਹੋਰ ਪਾਣੀ ਨਹੀਂ ਦਿੱਤੇ ਜਾਣਗੇ। ਉਹ ਭਾਸ਼ਾ ਜ਼ਰੂਰ ਵਰਤੀ ਗਈ ਹੈ, ਪਰ ਪਾਣੀਆਂ ਦੇ ਜਾਣ ਦੇ ਉੱਤੇ ਮੋਹਰ ਲਾ ਦਿੱਤੀ। ਜਦ ਕਿ ਅਸੀਂ ਕਹਿੰਦੇ ਹਾਂ ਕਿ ਜਿਹੜੇ ਪਾਣੀ ਜਾ ਰਹੇ ਨੇ ਉਹਨਾਂ ਬਾਰੇ ਵੀ ਬੈਠ ਕੇ ਪੜਤਾਲ ਕੀਤੀ ਜਾਵੇ ਕਿ ਸਾਡਾ ਹਿੱਸਾ ਤਾਂ ਨਹੀਂ ਬਾਹਰ ਜਾ ਰਿਹਾ। ਅਸੀਂ ਤਾਂ ਮੋਟਰਾਂ ਲਾ ਲਾ ਕੇ ਧਰਤੀ ਚੋਂ ਪਾਣੀ ਕੱਢ ਰਹੇ ਹਾਂ। ਅੱਜ ਅਸੀਂ ਇਹ ਹਾਲ ਕਰ ਲਿਆ ਕਿ ਚਾਰ ਚਾਰ ਸੌ ਫੁੱਟ ਤੇ ਜਾ ਕੇ ਸਾਡੇ ਬੋਰ ਹੁੰਦੇ ਨੇ। ਅਸੀਂ ਹਰ ਸਾਲ ਜਦੋਂ ਗਰਮੀਆਂ ਆਉਂਦੀਆਂ ਨੇ, ਤੁਸੀਂ ਸਾਰੇ ਜਾਣਦੇ ਹੋ, ਤੁਸੀਂ ਪਾਈਪਾਂ ਪਾਉਂਦੇ ਹੋ, ਤੁਸੀਂ ਸਮਰਸ ਸਮਰਸੀਬਲ ਮੋਟਰਾਂ ਦੀ ਪਾਵਰ ਵਧਾਉਂਦੇ ਹੋ। ਉਹ ਕਿਉਂ ਵਧਾਉਂਦੇ ਹੋ? ਕਿਉਂਕਿ ਤੁਹਾਡਾ ਨਹਿਰੀ ਪਾਣੀ ਤੁਹਾਡੇ ਤੋਂ ਖੋਹ ਲਿਆ। ਤੇ ਕਿਸੇ ਵੀ ਸਰਕਾਰ ਨੇ ਜਿਹੜਾ ਪਾਣੀ ਮੁਫਤ ਦਿੱਤਾ ਨਾ, ਪ੍ਰਕਾਸ਼ ਸਿੰਘ ਬਾਦਲ ਤੇ ਰਜਿੰਦਰ ਕੌਰ ਭੱਠਲ ਨੇ ਸ਼ੁਰੂਆਤ ਕੀਤੀ ਹੈ, ਉਹਦੇ ਕਰਕੇ ਤੁਹਾਡੇ ਤੋਂ ਇਹ ਪਾਸ ਕਰਵਾਇਆ ਜਾ ਰਿਹਾ ਹੈ ਕਿ ਸਾਨੂੰ ਨਹਿਰੀ ਪਾਣੀ ਦੀ ਲੋੜ ਨਹੀਂ ਹੈ। ਉਹਨਾਂ ਦੇ ਪਿਛਲੇ ਮਨਸੂਬਿਆਂ ਨੂੰ ਸਮਝਿਆ ਕਰੋ। ਸਾਨੂੰ ਦਿਸਦਾ ਕਿ ਸਾਡੇ ਮੋਟਰ ਦਾ ਬਿੱਲ ਨਹੀਂ ਆ ਰਿਹਾ, ਪਰ ਤੁਹਾਡੇ ਨਾਲ ਤੁਹਾਡੀ ਆਉਣ ਵਾਲੀ ਪੀੜ੍ਹੀ ਦਾ ਪਾਣੀ ਵੀ ਜਾ ਰਿਹਾ ਹੈ। ਉਹਦੇ ਨਾ ਆਉਣ ਨਾਲ ਤੁਹਾਡੀ ਅਗਲੀ ਤੋਂ ਉਸ ਤੋਂ ਅਗਲੀ ਪੀੜ੍ਹੀ, ਸਾਰੀਆਂ ਪੀੜ੍ਹੀਆਂ। ਨਾਸਾ ਸਭ ਤੋਂ ਵੱਡੀ ਸੰਸਥਾ ਹੈ ਦੁਨੀਆ ਦੀ, ਉਹਨਾਂ ਦੀਆਂ ਰਿਪੋਰਟਾਂ ਪੜ੍ਹ ਕੇ ਦੇਖੋ, ਉਹ ਤਾਂ ਇੰਨਾ ਖਤਰਨਾਕ ਤੁਹਾਨੂੰ ਰਿਪੋਰਟ ਦਿੰਦੇ ਨੇ। ਉਹ ਕਹਿੰਦੇ ਜਿਸ ਪੰਜਾਬ ਦੀ ਗੱਲ ਤੁਸੀਂ ਕਰਦੇ ਹੋ, ਅੱਜ ਤੋਂ ਪੰਦਰਾਂ ਸਾਲ ਬਾਅਦ ਪੰਜਾਬ ਦਾ ਬੱਚਾ ਇਹ ਸੋਚ ਰਿਹਾ ਹੋਊਗਾ, ਪੰਜਾਬ ਦਾ ਵਸਿੰਦਾ ਇਹ ਸੋਚ ਰਿਹਾ ਹੋਊਗਾ ਕਿ ਇੱਥੋਂ ਤਾਂ ਸਾਨੂੰ ਜਾਣਾ ਹੀ ਪੈਣਾ ਹੈ, ਅੱਗੋਂ ਸੋਚੋ ਕਿੱਥੇ ਜਾਣਾ ਹੈ। ਤੇ ਪੱਚੀ ਸਾਲ ਬਾਅਦ ਉਹ ਤੁਰ ਰਿਹਾ। ਇਹ ਪੰਜਾਬ ਦੀ ਰਿਪੋਰਟ, ਪੰਜਾਬ ਬਾਰੇ ਰਿਪੋਰਟ ਹੈ ਨਾਸਾ ਦੀ, ਜਿਹੜੀ ਅਮਰੀਕਾ ਦੀ ਸਭ ਤੋਂ ਵੱਡੀ ਸੰਸਥਾ ਹੈ, ਜਿਹੜੀ ਖੋਜ ਕਰਦੀ ਹੈ ਦੁਨੀਆ ਭਰ। ਉਹ ਪਾਣੀ ਜਿਹੜਾ ਸਾਡਾ ਖਤਮ ਹੋ ਰਿਹਾ ਹੈ, ਉਹ ਅਸੀਂ ਆਪ ਕਰ ਰਹੇ ਹਾਂ। ਸਾਨੂੰ ਕੀ ਲੋੜ ਹੈ ਪੰਜ ਆਬ, ਪੰਜਾਂ ਪਾਣੀਆਂ ਦੇ ਵਾਸੀਆਂ ਨੂੰ ਕੀ ਲੋੜ ਪੈ ਗਈ ਕਿ ਧਰਤੀ ਦੇ ਵਿੱਚ ਛੇਕ ਕਰ ਕਰਕੇ ਕਰ ਕਰਕੇ ਅਸੀਂ ਪਾਣੀ ਕੱਢੀਏ? ਅਸੀਂ ਤਾਂ ਆਪਣਾ ਪਾਣੀ ਹੀ ਲੈ ਲਈਏ, ਛੇਕ ਤਾਂ ਉਹ ਕੱਢਣ, ਉਹਨਾਂ ਨੂੰ ਦੋ ਬਿਜਲੀ ਮੁਫਤ। ਸਾਡੇ ਕੋਲ ਤਾਂ ਮੁਫਤ ਪਾਣੀ ਰੱਬ ਨੇ ਦਿੱਤਾ ਹੋਇਆ, ਦਰਿਆ ਤਾਂ ਸਾਨੂੰ ਮਿਲੇ ਨੇ। ਜੇ ਕਿਸੇ ਨੂੰ ਪੱਥਰ ਮਿਲਿਆ, ਕਿਸੇ ਨੂੰ ਖਣਿਜ ਪਦਾਰਥ ਮਿਲੇ ਨੇ, ਕਿਸੇ ਨੂੰ ਕੁਝ ਹੋਰ ਮਿਲਿਆ, ਸਾਨੂੰ ਰੱਬ ਵੱਲੋਂ ਪਾਣੀ ਮਿਲਿਆ। ਉਹ ਚੀਜ਼ਾਂ ਤਾਂ ਅਸੀਂ ਮੁੱਲ ਦੀਆਂ ਲੈਂਦੇ ਹਾਂ ਤੇ ਸਾਡਾ ਜਿਹੜਾ ਪਾਣੀ ਹੈ ਉਹ ਮੁਫਤ ਜਾਈ ਜਾਂਦਾ ਤੇ ਅਸੀਂ ਆਪਣੀ ਧਰਤੀ ਛੇਕੀ ਜਾਂਦੇ ਹਾਂ। ਸੋ ਇਹ ਜਿਹੜੀਆਂ ਗੱਲਾਂ ਨੇ, ਪੰਜਾਬ ਨੂੰ ਬਰਬਾਦ ਕਰਨ ਵਾਲੇ ਜਿਹੜੇ ਲੋਕ ਨੇ, ਉਹ ਚਾਰੇ ਧਿਰਾਂ ਮਿਲੀਆਂ ਹੋਈਆਂ ਨੇ, ਤਾਂ ਹੀ ਉਹਨਾਂ ਦੇ ਬੰਦੇ ਇੱਧਰ ਉੱਧਰ ਜਾ ਰਹੇ ਨੇ। ਸਿਮਰਨਜੀਤ ਸਿੰਘ ਮਾਨ ਦੇ ਨਾ ਕੋਈ ਬੰਦਾ ਆਉਂਦਾ ਹੈ, ਨਾ ਸਿਮਰਨਜੀਤ ਸਿੰਘ ਮਾਨ ਦਾ ਬੰਦਾ ਕਿਸੇ 'ਚ ਜਾਂਦਾ ਹੈ। ਇਹ ਵੀ ਤਾਂ ਦੇਖੀਏ ਨਾ ਆਪਾਂ। ਤੇ ਨਸ਼ੇ ਵਾਲੀ ਗੱਲ ਤਾਂ ਅੱਜ ਇੰਨੀ ਵੱਡੀ ਸੱਚ ਹੈ, ਮੈਂ ਪਿੱਛੇ ਵੀ ਬੋਲ ਕੇ ਆਇਆ ਕਿ ਸਾਡੇ ਵਿਰੋਧੀਆਂ ਨੂੰ ਪੁੱਛੋ, ਕਾਂਗਰਸ ਨੂੰ ਪੁੱਛੋ, ਭਾਜਪਾ ਨੂੰ ਪੁੱਛੋ, ਆਪ ਨੂੰ ਪੁੱਛੋ, ਬਾਦਲਾਂ ਨੂੰ ਪੁੱਛੋ, ਇਹ ਸਾਰੇ ਨਸ਼ਾ ਵੰਡਦੇ ਨੇ। ਇਹ ਕਹਿਣਗੇ ਆਪਸ ਵਿੱਚ ਵੀ ਕਹਿਣਗੇ ਕਿ ਦੂਜੇ ਨੂੰ ਨਸ਼ਾ ਵੰਡਦੇ ਨੇ, ਪਰ ਇਹ ਕਹਿਣਗੇ ਸਿਮਰਨਜੀਤ ਸਿੰਘ ਮਾਨ, ਜੇ ਤੁਸੀਂ ਪੁੱਛੋਗੇ ਨਾ ਉਹ ਨਸ਼ਾ ਵੰਡਦੇ ਨੇ, ਉਹ ਚੁੱਪ ਕਰ ਕਹਿੰਦੇ ਨਾ ਇਹ ਨਸ਼ਾ ਨਹੀਂ ਵੰਡਦੇ। ਹੋਰ ਇਸ ਤੋਂ ਵੱਡੀ ਮੋਹਰ ਕੀ ਚਾਹੀਦੀ? ਸਾਡਾ ਵਿਰੋਧੀ ਵੀ ਕਹੇ ਕਿ ਤੁਸੀਂ ਮਾੜਾ ਕੰਮ ਨਹੀਂ ਕਰਦੇ, ਤਾਂ ਇਹ ਇਹ ਉਹ ਗੱਲ ਹੈ ਕਦੇ ਅਸੀਂ ਕਦੇ ਸਾਡੇ ਢਾਡੀ ਪੁਰਾਣਾ ਇਤਿਹਾਸ ਸੁਣਾਉਂਦੇ ਨੇ। ਕਾਜ਼ੀ ਨੂਰ ਮੁਹੰਮਦ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਅਰਜੀ ਨਵੀਸ ਦੇ ਤੌਰ ਤੇ ਆਇਆ ਸੀ, ਡਾਇਰੀ ਨਵੀਸ ਦੇ ਤੌਰ ਤੇ ਆਇਆ ਸੀ। ਸੱਗ ਕੁੱਤੇ ਨੂੰ ਕਹਿੰਦੇ ਨੇ ਫਾਰਸੀ ਦੇ ਵਿੱਚ, ਫਾਰਸੀ ਦੇ ਵਿੱਚ ਸੱਗ ਲਫ਼ਜ਼ ਕੁੱਤੇ ਵਾਸਤੇ ਹੈ। ਕਾਜ਼ੀ ਨੂਰ ਮੁਹੰਮਦ ਸਾਨੂੰ ਸਿੱਖਾਂ ਨੂੰ ਕੁੱਤਾ ਕਹਿੰਦਾ ਹੈ। ਕਦੇ ਧਿਆਨ ਨਾਲ ਪੜ੍ਹ ਕੇ ਦੇਖੋ ਕਾਜ਼ੀ ਨੂਰ ਮੁਹੰਮਦ ਦੀ ਡਾਇਰੀ, ਜਿਹੜੀ ਉਹਨੇ ਮੈਦਾਨੇ ਜੰਗ ਦੇ ਵਿੱਚ ਲਿਖੀ ਸੀ ਜਦੋਂ ਅਬਦਾਲੀ ਸਾਡੇ ਤੇ ਹਮਲਾ ਕਰ ਰਿਹਾ ਸੀ, ਅਬਦਾਲੀ ਦੇ ਨਾਲ ਆਇਆ ਸੀ। ਅਖੀਰ ਵਿੱਚ ਲਿਖਦਾ ਹੈ, ਪਰ ਇਹ ਕੁੱਤੇ, ਉਹ ਕਹਿੰਦਾ ਆਪਣੀ ਭਾਸ਼ਾ ਸੱਗ ਕਹਿ ਕੇ ਕਹਿੰਦਾ ਇਹ ਕੁੱਤੇ ਕਰੈਕਟਰ ਦੇ ਮਾੜੇ ਨਹੀਂ ਹਨ, ਇਹ ਕਿਸੇ ਦੀ ਧੀ ਭੈਣ ਨੂੰ, ਦੁਸ਼ਮਣ ਦੀ ਧੀ ਭੈਣ ਨੂੰ ਵੀ ਛੇੜਦੇ ਨਹੀਂ। ਕਹਿੰਦਾ ਕੁੱਤੇ ਹੈ, ਕਰ ਰਿਹਾ ਤਾਰੀਫ, ਇੱਕ ਪਾਸੇ ਨਫ਼ਰਤ ਹੈ, ਇੱਕ ਪਾਸੇ ਤੁਹਾਡਾ ਕਰੈਕਟਰ ਬੋਲ ਰਿਹਾ ਹੈ, ਉਹਦੀਆਂ ਕਿਤਾਬਾਂ ਵਿੱਚ ਵੀ ਤੁਸੀਂ ਬੋਲਦੇ ਹੋ। ਇਸ ਗੱਲ ਨੂੰ ਅੱਜ ਢਾਈ ਸੌ ਸਾਲ ਹੋ ਗਏ ਨੇ, ਉਹਨਾਂ ਦੀਆਂ ਕਿਤਾਬਾਂ 'ਚ ਪੜ੍ਹ ਕੇ ਦੇਖੋ ਕਾਜ਼ੀ ਨੂਰ ਮੁਹੰਮਦ ਨੇ ਤੁਹਾਨੂੰ ਕੀ ਲਿਖਿਆ ਹੈ। ਤੇ ਇੱਕ ਗੱਲ ਮੈਂ ਕਹਿ ਕੇ ਆਪਣਾ ਸਥਾਨ ਲੈਣਾ, ਟਾਈਮ ਘੱਟ ਹੈ, ਇਹਨਾਂ ਗੱਲਾਂ ਬਹੁਤ ਕਰਨ ਨੂੰ ਜੀ ਕਰਦਾ ਹੈ। ਜਦੋਂ ਮਲੇਰਕੋਟਲੇ ਦੇ ਮੈਦਾਨ ਦੇ ਵਿੱਚ ਤੁਹਾਡੀ ਅੱਧੀ ਕੌਮ ਖਤਮ ਹੋ ਰਹੀ ਸੀ, ਅਬਦਾਲੀ ਤੁਹਾਡੇ ਤੇ ਹਮਲਾ ਕਰਕੇ ਆਇਆ ਸੀ, ਤਾਂ ਉਹੀ ਕਾਜ਼ੀ ਨੂਰ ਮੁਹੰਮਦ ਡਾਇਰੀ ਲਿਖਦਾ ਲਿਖਦਾ ਮੈਦਾਨੇ ਜੰਗ 'ਚ ਗਿਆ। ਕੁਝ ਸਾਡੇ ਬੰਦਿਆਂ ਦੇ ਸਰੀਰ ਪਏ ਸੀ, ਕੁਝ ਉਹਦੇ ਬੰਦਿਆਂ ਦੇ ਸਰੀਰ ਪਏ ਸੀ। ਉਹ ਦੇਖਦਾ ਜਾ ਰਿਹਾ ਸੀ ਤੇ ਲਿਖਦਾ ਜਾ ਰਿਹਾ ਸੀ ਜੋ ਉਹਨੂੰ ਮਹਿਸੂਸ ਹੋ ਰਿਹਾ ਸੀ। ਇੱਕ ਜਗ੍ਹਾ ਤੇ ਦੇਖਿਆ ਕਿ ਲਾਸ਼ਾਂ ਦਾ ਬਹੁਤ ਵੱਡਾ ਢੇਰ ਸੀ, ਉਹ ਉੱਥੇ ਖੜ ਗਿਆ। ਉਹ ਕਹਿੰਦਾ ਵੀ ਇਹ ਇੰਨਾ ਵੱਡਾ ਢੇਰ ਹੈ ਤੇ ਸਾਰੇ ਸਿੱਖ ਨੇ, ਬਾਕੀ ਸਾਰੇ ਮੈਦਾਨ ਦੇ ਵਿੱਚ ਕੁਝ ਇੱਧਰ ਲੱਤ ਪਈ ਹੈ, ਕਿਸੇ ਦੀ ਬਾਂਹ ਪਈ ਹੈ, ਜੋ ਉਸ ਵਕਤ ਦਾ ਲੜਾਈ ਦਾ ਤਰੀਕਾ ਸੀ ਉਹਦੇ ਮੁਤਾਬਕ ਸਭ ਕੁਝ ਲਿਖਿਆ। ਉਹਨੇ ਇੱਕ ਸਹਿਕਦੇ ਹੋਏ ਸਿੱਖ ਨੂੰ ਦੂਰੋਂ ਜਾ ਕੇ ਉਹਦੇ ਨੇੜੇ ਚਲਾ ਗਿਆ। ਉਹ ਕਹਿੰਦਾ, ਸਿੰਘ ਜੀ ਤੁਸੀਂ ਤਾਂ ਥੋੜੇ ਪਲਾਂ ਬਾਅਦ ਮਰ ਜਾਣਾ, ਪਰ ਮੈਨੂੰ ਇੱਕ ਸੱਚ ਦੱਸ ਜਾਓਗੇ, ਤੁਹਾਡਾ ਉਹ ਸੱਚ ਕਿਤਾਬਾਂ ਜਿੰਦਾ ਰਹੂਗਾ। ਇਹ ਧਿਆਨ ਨਾਲ ਸੁਣਨ ਵਾਲੀ ਦਲੇਰ ਸਿੰਘ, ਇਹ ਅੱਗੇ ਕਹਿਣ ਵਾਲੀ ਗੱਲ ਹੈ। ਇਹ ਅਬਦਾਲੀ ਮਲੇਰਕੋਟਲੇ ਦੇ ਕੋਲ ਜਦੋਂ ਹਮਲਾ ਕਰ ਗੁਪਤ ਰਹੀੜੇ ਚ ਆਇਆ, ਉੱਥੋਂ ਦੀ ਗੱਲ ਹੈ, ਉਸ ਮੈਦਾਨ ਦੀ ਗੱਲ ਹੈ। ਉਹ ਕਹਿੰਦਾ ਤੁਹਾਡਾ ਸਿੰਘ ਸ਼ਹੀਦ ਹੁੰਦਾ ਹੁੰਦਾ ਜਿੰਨਾ ਕੋ ਬੋਲ ਸਕਿਆ, ਉਹਨੇ ਕਿਹਾ ਆਹ ਜਿਹੜਾ ਜਗ੍ਹਾ ਹੈ ਜਿੱਥੇ ਤੂੰ ਲਾਸ਼ਾਂ ਦਾ ਢੇਰ ਦੇਖ ਰਿਹਾ ਹੈ ਤੇ ਸਾਰੀਆਂ ਲਾਸ਼ਾਂ ਸਿੱਖਾਂ ਦੀਆਂ ਨੇ, ਇੱਥੇ ਇੱਕ ਗੱਡਾ ਸੀ, ਉਸ ਗੱਡੇ ਵਿੱਚ ਗੁਰੂ ਗ੍ਰੰਥ ਸਾਹਿਬ ਸੀ। ਜਦੋਂ ਸਤਿ ਸ੍ਰੀ ਅਕਾਲ।
ਜਗਾੜੇ ਜਾਵੇ, ਨਿਹਾਲ ਜਾਵੇ, ਸਤਿ
ਜਦੋਂ ਵਹੀਰ ਆਈ, ਉਹ ਗੱਡੇ 'ਚ ਮਹਾਰਾਜ ਦਾ ਪ੍ਰਕਾਸ਼ ਸੀ, ਇੱਥੇ ਰੁਕ ਗਈ ਤੇ ਫੌਜਾਂ ਲੜਨ ਲੱਗ ਗਈਆਂ। ਲੜਦੀਆਂ ਲੜਦੀਆਂ ਫੌਜਾਂ ਜਦੋਂ ਇੱਧਰ ਨੂੰ ਆ ਗਈਆਂ ਅਬਦਾਲੀ ਦੀਆਂ, ਤਾਂ ਇਸ ਗੱਡੇ ਤੇ ਹਮਲਾ ਕਰਨ ਵਾਲਿਆਂ ਨੂੰ ਰੋਕਣ ਕਰਕੇ ਇਹ ਇੰਨਾ ਲਾਸ਼ਾਂ ਦਾ ਢੇਰ ਲੱਗ ਗਿਆ ਕਿ ਸਾਨੂੰ ਮਾਰ ਦੋ, ਪਰ ਸਾਡੇ ਜਿਉਂਦੇ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਾ ਹੋ ਜਾਵੇ, ਇਸ ਕਰਕੇ ਇੱਥੇ ਜ਼ਿਆਦਾ ਢੇਰ ਹੈ। ਉਹ ਲਿਖਿਆ ਗਿਆ, ਅੱਜ ਵੀ ਕਿਤਾਬਾਂ 'ਚ ਨੂਰ ਮੁਹੰਮਦ ਨੇ ਲਿਖਿਆ ਹੋਇਆ। ਪਰ ਅੱਜ ਸਾਡੇ ਵਰਗੇ ਸਿੱਖਾਂ ਨੇ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਤੀ ਹੈ। ਇਹ ਕੋਈ ਛਿਪੀ ਹੋਈ ਗੱਲ ਨਹੀਂ ਰਹੀ। ਇੰਨਾ ਜੋ ਅਸੀਂ ਬਦਲੇ ਆ, ਇਸ ਕਰੈਕਟਰ ਨੂੰ, ਇਸ ਕਿਰਦਾਰ ਨੂੰ ਦੁਬਾਰਾ ਸਿੱਖ ਕਿਰਦਾਰ ਦੇ ਵਿੱਚੋਂ ਜਿਉਣ ਵਾਸਤੇ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਥ ਦੇਣਾ ਪਊਗਾ। ਅਸੀਂ ਝੋਲੀ ਅੱਡ ਕੇ ਆਪਣਿਆਂ ਨੂੰ, ਪੰਜਾਬ ਵਾਲਿਆਂ ਨੂੰ, ਸਾਰੇ ਹਿੰਦੂ ਭਰਾ ਹੋਣ, ਮੁਸਲਮਾਨ ਭਰਾ ਹੋਣ, ਸਾਡੇ ਸਿੱਖ ਭਰਾ ਹੋਣ, ਝੋਲੀ ਅੱਡ ਕੇ ਕਹਿੰਦੇ ਆ ਕਿ ਅਸੀਂ ਆਪਣਾ ਕਿਰਦਾਰ ਜਿਹੜਾ ਚਾਲੀ ਸਾਲ ਦੇ ਵਿੱਚ ਤੁਹਾਡੇ ਸਾਹਮਣੇ ਜੀ ਕੇ ਦਿਖਾਇਆ, ਇਹਨੂੰ ਲੰਬਾ ਜੀਉਣਾ ਚਾਹੁੰਦੇ ਆ ਤੇ ਇਹਨਾਂ ਸਾਰੀਆਂ ਚਾਰੇ ਵੱਡੀਆਂ ਧਿਰਾਂ ਨੂੰ ਮਾਤ ਦੇਣਾ ਚਾਹੁੰਦੇ ਆ। ਇਸ ਲਈ ਤੁਹਾਡੇ ਕੋਲ ਆਏ ਆ। ਅੱਗੇ ਤੁਹਾਡੀ ਜਿਵੇਂ ਮਰਜ਼ੀ ਹੈ ਉਹ ਕਰਿਓ। ਸਾਡੀ ਪੁਕਾਰ ਜੇ ਗਲਤ ਹੋਈ ਤਾਂ ਤੁਸੀਂ ਸਾਨੂੰ ਵੋਟ ਨਾ ਪਾਇਓ। ਜੇ ਸਾਡੀ ਗੱਲ ਸੱਚੀ ਹੋਈ, ਠੀਕ ਹੋਈ ਤੇ ਤਰਕ ਹੋਇਆ, ਉਹਦੇ ਵਿੱਚ ਦਲੀਲ ਹੋਈ, ਤਾਂ ਸਾਨੂੰ ਵੋਟ ਜ਼ਰੂਰ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।